ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਪ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਜਿਹਦੇ ਵਿੱਚ ਅਸੀਂ ਤੁਹਾਨੂੰ ਪਸ਼ਮੀਨੇ ਦੇ ਉੱਪਰ ਸੂਟ ਦਿਖਾਵਾਂਗੇ। ਇਹ ਸੂਟ ਵਿਦਆਊਟ ਦੁਪੱਟਾ ਰਹਿਣਗੇ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਅਸੀਂ ਨੇ ਸੂਟਸ ਰੱਖੇ ਹੋਏ ਨੇ। ਬਹੁਤ ਵਧੀਆ ਪਸ਼ਮੀਨਾ, ਬੂਰ ਕਿਸੇ ਤੇ ਵੀ ਨਹੀਂ ਆਏਗਾ ਪਸ਼ਮੀਨੇ ਤੇ। ਇਹ ਜਿਹੜਾ ਫਸਟ ਸੂਟ ਹੈ, ਤੁਸੀਂ ਦੇਖ ਰਹੇ ਹੋ, ਇਹਦਾ ਘੇਰਾ ਬਣਿਆ ਹੋਇਆ ਬੜੇ ਸੋਹਣੇ। ਇਸ ਤਰ੍ਹਾਂ ਅਸੀਂ ਦੇਖ ਸਕਦੇ ਹੋ, ਫਲਾਵਰਸ ਕੱਟ ਕੱਟ ਕੇ ਲਗਾਏ ਹੋਏ ਨੇ ਬਣਾ ਕੇ। ਪਹਿਲਾਂ ਇਹ ਮਸ਼ੀਨ ਦੇ ਵਿੱਚ ਬਣੇ ਨੇ, ਫਿਰ ਉਹਨਾਂ ਦੀ ਕਟਿੰਗ ਹੋਈ ਹੈ, ਫਿਰ ਇਹਨਾਂ ਨੂੰ ਦੁਬਾਰਾ ਅਟੈਚ ਕੀਤਾ ਗਿਆ। ਤੇ ਇਹਦੀਆਂ ਸਲੀਵਸ ਦੇ ਉੱਪਰ ਵਰਕ ਮਿਲੂਗਾ। ਅਗਰ ਤੁਸੀਂ ਕਹੋਗੇ ਤਾਂ ਅਸੀਂ ਦੁਪੱਟਾ ਵੀ ਡਾਈ ਕਰਵਾ ਕੇ ਦੇ ਸਕਦੇ ਹਾਂ, ਪਰ ਇਹ ਅਸੀਂ ਨੇ ਫਿਲਹਾਲ ਵਿਦਆਊਟ ਦੁਪੱਟਾ ਹੀ ਰੱਖੇ ਨੇ। ਠੀਕ ਹੈ ਜੀ। ਜਿਹੜਾ ਨੈਕਸਟ ਕਲਰ ਹੈ ਇਹਦੇ ਵਿੱਚ ਸੇਮ ਇਹ ਵਾਲਾ ਕਲਰ ਹੈ। ਇਹ ਵੀ ਦੇਖ ਸਕਦੇ ਹੋ, ਕਲਰ ਕੰਟਰਾਸਟ ਬਹੁਤ ਸੋਹਣੇ ਲਾਏ ਨੇ। ਇਹ ਹੈਗਾ ਕਾਫੀ ਚਾਕਲੇਟ ਜਿਹਾ ਕਲਰ, ਇਹ ਹੈਗਾ ਨੇਵੀ ਬਲੂ ਕਲਰ। ਹਾਂਜੀ, ਜਿਹੜਾ ਨੈਕਸਟ ਡਿਜ਼ਾਈਨ ਹੈ ਉਹ ਅਸੀਂ ਇਸ ਤਰ੍ਹਾਂ ਕੀਤਾ ਹੋਇਆ ਹੈ। ਘੇਰੇ ਦੇ ਉੱਪਰ ਦੋ ਵੱਡੇ ਵੱਡੇ ਬੂਟੇ ਆਉਣਗੇ ਤੇ ਥੋੜੀ ਜਿਹੀ ਬੇਲ ਉੱਪਰ ਜਿਵੇਂ ਚਾਕਾਂ ਤੱਕ ਜਾਊਗੀ। ਸੈਂਟਰ ਦੇ ਵਿੱਚ ਅਸੀਂ ਨੇ ਕਲੀਆਂ ਟਾਈਪ ਦਿੱਤੀ ਹੋਈ ਹੈ, ਛੋਟੀ ਬੇਲ। ਇਹਦੇ ਵੀ ਅਸੀਂ ਨੇ ਇਸ ਤਰ੍ਹਾਂ ਹੀ ਫਲਾਵਰਸ ਦਾ ਡਿਜ਼ਾਈਨ ਕੀਤਾ ਹੋਇਆ। ਦੇਖ ਸਕਦੇ ਹੋ, ਸਾਰੇ ਫਲਾਵਰਸ ਨੇ ਜਿਹੜੇ ਐਮਬ੍ਰੋਇਡਰੀ ਦੇ ਵਿੱਚ ਬਣੇ ਹੋਏ ਨੇ। ਠੀਕ ਹੈ ਜੀ, ਬੜਾ ਸੋਹਣਾ ਕਲਰ ਹੈ, ਪੀਕੌਕ ਜਿਹਾ ਕਲਰ ਹੈ ਇਹ, ਗ੍ਰੀਨ ਜਿਹਾ, ਤੇ ਇਹਦੀਆਂ ਸਲੀਵਸ ਦੇ ਉੱਪਰ ਵਰਕ ਹੈ ਤੇ ਇਹ ਡਬਲ ਟੋਨ ਪਸ਼ਮੀਨੇ ਦੇ ਉੱਪਰ ਬਣਿਆ ਹੋਇਆ, ਬਹੁਤ ਸੌਫਟ ਪਸ਼ਮੀਨਾ। ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਨੈਕਸਟ ਕਲਰ ਹੈ, ਇਹ ਵਾਲਾ ਕਲਰ ਹੈ, ਗੋਲਡਨ ਜਿਹਾ ਸ਼ੇਡ ਹੈ। ਖੋਲ ਕੇ ਦਿਖਾ ਦਿੰਦੀ ਹਾਂ ਮੈਂ ਤੁਹਾਨੂੰ। ਇਹ ਵੀ ਵਿਦਆਊਟ ਦੁਪੱਟਾ ਹੈ। ਆਪਣੇ ਕੋਲੇ ਕਈ ਵਾਰ ਕੰਟਰਾਸਟ ਦੁਪੱਟੇ ਵੀ ਘਰ ਪਏ ਹੁੰਦੇ ਆ, ਆਪਾਂ ਉਹ ਵੀ ਐਡ ਕਰ ਸਕਦੇ ਆ। ਜਿਵੇਂ ਇਹ ਵਾਲਾ ਕਲਰ ਬੜਾ ਸੋਹਣਾ ਮਸਟਰਡ ਜਿਹਾ ਕਲਰ ਹੈ, ਜਿਵੇਂ ਆਪਣੇ ਕੋਲੇ ਪਿਆ ਹੁੰਦਾ ਕਈ ਵਾਰ, ਰਾਣੀ ਸ਼ੇਡ ਤਾਂ ਹਰ ਇੱਕ ਕੋਲੇ ਹੁੰਦੇ ਹੀ ਆ, ਹਨਾ। ਤੇ ਇਹ ਵਾਲਾ ਕਲਰ ਵੀ ਇਹਦੇ ਨਾਲ ਕੰਟਰਾਸਟ ਕਰ ਸਕਦੇ ਆ। ਸੇਮ ਦੁਪੱਟਾ ਲੈਣਾ, ਸੇਮ ਵੀ ਕਰ ਸਕਦੇ ਹੋ ਤੁਸੀਂ। ਤੇ ਇਹਦੇ ਵਿੱਚ ਜਿਹੜਾ ਨੈਕਸਟ ਕਲਰ ਹੈ, ਉਹ ਬੜਾ ਸੋਹਣਾ ਯੈਲੋ ਟੋਨ ਦੇ ਵਿੱਚ ਹੈ। ਇਹ ਥੋੜਾ ਮਹਿੰਦੀ ਮਸਟਰਡ ਜਿਹਾ, ਇਹ ਜਿਹੜਾ ਹੈਗਾ ਇਹ ਯੈਲੋ ਟੋਨ ਦੇ ਵਿੱਚ ਹੈ। ਇਹਦੇ ਨਾਲ ਵੀ ਮਜੰਟਾ ਬਹੁਤ ਸੋਹਣਾ ਕੰਟਰਾਸਟ ਲੱਗੂਗਾ ਵੀ, ਬੜਾ ਪਿਆਰਾ ਕਲਰ ਹੈ। ਠੀਕ ਹੈ ਜੀ। ਜਿਹੜਾ ਨੈਕਸਟ ਸੂਟ ਹੈ ਉਹ ਵੀ ਡਬਲ ਟੋਨ ਪਸ਼ਮੀਨੇ ਦੇ ਉੱਪਰ ਹੀ ਹੈ। ਇਹਨਾਂ ਦੇ ਉੱਪਰ ਲਾਈਨਿੰਗ ਦੀ ਕੋਈ ਰਿਕੁਆਇਰ ਨਹੀਂ ਹੈ, ਤੁਸੀਂ ਵਿਦਆਊਟ ਲਾਈਨਿੰਗ ਜਿਵੇਂ ਮਰਜ਼ੀ ਸਟਿਚ ਕਰਵਾ ਸਕਦੇ ਹੋ। ਸਲੀਵਸ ਦੇ ਉੱਪਰ ਸਾਰਿਆਂ ਤੇ ਵਰਕ ਹੈ। ਇਹ ਦੇਖੋ, ਇਹ ਪਰਪਲ ਜਿਹਾ ਕਲਰ ਹੈ, ਜਿਹਦੇ ਨਾਲ ਵਿੱਚ ਅਸੀਂ ਨੇ ਪਿੰਕ ਤੇ ਪਰਪਲ ਦਾ ਕੰਟਰਾਸਟ ਅਸੀਂ ਨੇ ਫੁਲਕਾਰੀ ਦਾ ਕੰਮ ਕੀਤਾ ਹੋਇਆ ਆਰੀ ਦੇ ਵਿੱਚ। ਠੀਕ ਹੈ ਜੀ, ਬੜਾ ਸੋਹਣਾ ਘੇਰਾ ਬਣਿਆ ਹੋਇਆ, ਉੱਪਰ ਤੱਕ ਤਿੰਨ ਕਲੀਆਂ ਜਾ ਰਹੀਆਂ ਨੇ।
ਤੇ ਇਹਦੀਆਂ ਸਲੀਵਸ ਨੇ, ਸਭ ਦੇ ਸਲੀਵਸ ਦੇ ਉੱਪਰ ਵਰਕ ਹੈ। ਠੀਕ ਹੈ ਜੀ। ਇਹ ਅਸੀਂ ਬਹੁਤ ਹੀ ਘੱਟ ਰੇਟ ਦੇ ਉੱਪਰ ਸੂਟ ਸਿਲਾਏ ਹੋਏ ਨੇ। ਜਿਵੇਂ ਇਹ ਵਾਲਾ ਸੂਟ ਹੈ, ਇਹਦੇ ਨਾਲ ਤੁਸੀਂ ਕੰਟਰਾਸਟ ਪਿੰਕ ਦੁਪੱਟਾ ਕਰ ਸਕਦੇ ਹੋ। ਠੀਕ ਹੈ ਜੀ, ਕਿਉਂਕਿ ਜਿਹੜੇ ਵਿੰਟਰ ਦੇ ਵਿੱਚ ਕੰਟਰਾਸਟ ਡਾਰਕ ਦੁਪੱਟੇ ਵੀ ਸੋਹਣੇ ਲੱਗਦੇ ਨੇ ਲੱਗੇ ਹੋਏ। ਪਸ਼ਮੀਨਾ ਬਹੁਤ ਵਧੀਆ, ਬੜਾ ਕੂਲ ਜਿਹਾ, ਮਤਲਬ ਪਸ਼ਮੀਨਾ ਐ ਨਹੀਂ ਹੈ ਵੀ ਮੋਟਾ ਮੋਟਾ ਜਿਹਾ, ਬੜਾ ਸੋਹਣਾ ਪਸ਼ਮੀਨਾ। ਜਿਹੜਾ ਨੀਚੇ ਦਿਖਾਇਆ ਸੀ ਉਹਦੇ ਵਿੱਚ ਇੱਕ ਕਲਰ ਇਹ ਵੀ ਹੈ, ਕੈਮਲ ਜਿਹਾ ਕਲਰ ਹੈ ਇਹ। ਇਹ ਵਾਲਾ ਕਲਰ ਹੈ। ਕਲਰ ਕੰਟਰਾਸਟ ਬਹੁਤ ਸੋਹਣੇ ਲਾਏ ਹੋਏ ਨੇ। ਦੇਖੋ ਕਿੰਨਾ ਸੋਹਣਾ ਪੀਸ ਉੱਠ ਰਿਹਾ। ਇਹ ਤੁਸੀਂ ਦੇਖ ਸਕਦੇ ਹੋ, ਮੈਂ ਇੱਕ ਤੁਹਾਨੂੰ ਲਗਾ ਕੇ ਵੀ ਦਿਖਾਤਾ। ਜਦੋਂ ਆਪਾਂ ਐਵੇਂ ਵੀਅਰ ਕਰਾਂਗੇ ਨਾ, ਤੇ ਇਸ ਤਰ੍ਹਾਂ ਦੀ ਲੁੱਕ ਆਊਗੀ। ਤੁਸੀਂ ਇਹਨੂੰ ਵਿਦਆਊਟ ਦੁਪੱਟਾ ਵੀ ਸਟਿਚ ਕਰਾ ਸਕਦੇ ਹੋ, ਜਿਵੇਂ ਪਾਕਿਸਤਾਨੀ ਸਟਾਈਲ ਦੇ ਵਿੱਚ, ਕੁੜਤਾ ਸਟਾਈਲ ਦੇ ਵਿੱਚ ਵਿਦਆਊਟ ਦੁਪੱਟਾ ਵੀ ਸਟਿਚ ਕਰਵਾ ਸਕਦੇ ਹੋ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਸਾਡੀ ਜਿਹੜੀ ਵੈਰਾਈਟੀ ਦਿਖਾਉਂਦੇ ਆ ਕਿਸ ਤਰ੍ਹਾਂ ਦੀ ਲੱਗਦੀ ਹੈ ਜੀ। ਤੇ ਇਹਨਾਂ ਦਾ ਆਰਡਰ ਕਰਨ ਲਈ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ DM ਕਰ ਸਕਦੇ ਹੋ ਜੀ। Thank you so much. ਸਤਿ ਸ਼੍ਰੀ ਅਕਾਲ।